ਦਰਅਸਲ ਮੋਗਾ ਦੇ ਸਿਵਲ ਹਸਪੀਟਲ ਦੇ ਵਿੱਚ ਸ਼ੁੱਕਰਵਾਰ ਨੂੰ ਕੁਝ ਨੌਜਵਾਨ ਜਿਹੜੇ ਆ ਉਹ ਪਹੁੰਚਦੇ ਆ ਦਵਾਈ ਲੈਣ ਵਾਸਤੇ। ਡਾਕਟਰ ਸਾਹਿਬ ਦੇ ਕਹਿਣ ਅਨੁਸਾਰ ਇਹ ਮੈਡੀਕੋ ਲੀਗਲ ਏਡ ਲੈਣ ਪਹੁੰਚੇ ਸੀ, ਭਾਵ ਕਿ ਇਹਨਾਂ ਨੇ ਕਿਤੇ ਲੜਾਈ ਝਗੜਾ ਕੀਤਾ ਹੋਏਗਾ, ਉਸ ਤੋਂ ਬਾਅਦ ਇਹ ਜਿਹੜਾ ਆਪਣਾ ਮੁਲਾਜ਼ਾ ਕਰਾਉਣ ਉੱਥੇ ਆਏ ਹੋਣਗੇ। ਪਰ ਜਦੋਂ ਇਹਨਾਂ ਨੌਜਵਾਨਾਂ ਦਾ ਦਾਅ ਲੱਗਾ, ਇਹ ਵਾਸ਼ਰੂਮ 'ਚ ਵੜ ਗਏ ਤੇ ਉੱਥੇ ਜਾ ਕੇ ਇਹ ਨਸ਼ਾ ਕਰਨ ਲੱਗ ਪਏ, ਜਿਹਦੀਆਂ ਫਿਰ ਤਸਵੀਰਾਂ ਵੀ ਵਾਇਰਲ ਹੋਈਆਂ। ਜਦੋਂ ਬਹੁਤ ਦੇਰ ਤੱਕ ਇਹ ਨੌਜਵਾਨ ਵਾਸ਼ਰੂਮ 'ਚੋਂ ਬਾਹਰ ਨਹੀਂ ਨਿਕਲੇ ਤਾਂ ਉਸ ਦੌਰਾਨ ਫਿਰ ਸਿਕਿਉਰਿਟੀ ਨੂੰ ਦੱਸਿਆ ਗਿਆ ਕਿ ਨੌਜਵਾਨ ਜਿਹੜੇ ਆ ਉਹ ਵਾਸ਼ਰੂਮ ਦੇ ਵਿੱਚ ਗਏ ਹੋਏ ਆ, ਕਾਫੀ ਦੇਰ ਤੋਂ ਅੰਦਰ ਬੈਠੇ ਹੋਏ ਆ, ਬਾਹਰ ਨਹੀਂ ਆ ਰਹੇ, ਤੁਸੀਂ ਦੇਖੋ ਕੀ ਗੱਲ ਹੈ, ਕਿਉਂਕਿ ਇਹ ਸਾਰੇ ਨੌਜਵਾਨ ਉਹ ਸੀ ਜਿਨ੍ਹਾਂ ਦਾ ਕਿਤੇ ਝਗੜਾ ਹੋਇਆ ਸੀਗਾ। ਫਿਰ ਜਦੋਂ ਇੱਕ ਸ਼ਖਸ ਨੇ ਇਹਦਾ ਵੀਡੀਓ ਬਣਾਇਆ, ਜਦੋਂ ਉਹਨੇ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਉਹ ਦੇਖ ਕੇ ਹੈਰਾਨ ਰਹਿ ਗਿਆ ਕਿ ਇਹ ਨੌਜਵਾਨ ਜਿਹੜੇ ਇੱਕ ਪਾਸੇ ਆਪਣਾ ਇਲਾਜ ਕਰਾਉਣ ਆਏ ਆ, ਕਿਤੇ ਇਹਨਾਂ ਦਾ ਲੜਾਈ ਝਗੜਾ ਹੋਇਆ, ਇਹ ਤਾਂ ਉਲਟਾ ਹੋਰ ਨਸ਼ਾ ਕਰਦੇ ਪਏ ਆ। ਇਸ ਸੰਬੰਧੀ ਪੁਲਿਸ ਨੂੰ ਜਿਹੜਾ ਇਤਲਾਹ ਵੀ ਕਰ ਦਿੱਤੀ ਗਈ ਕਿ ਕੁਝ ਨੌਜਵਾਨ ਜਿਹੜੇ ਆ ਉਹ ਮੈਡੀਕੋ ਲੀਗਲ ਏਡ ਲੈਣ ਆਏ ਆ, ਪਰ ਉਹਦੇ ਬਾਵਜੂਦ ਜਿਹੜਾ ਉਹ ਬਾਥਰੂਮ ਦੇ ਵਿੱਚ ਨਸ਼ਾ ਕਰ ਰਹੇ ਆ। ਇਸ ਸੰਬੰਧੀ ਐਸਐਮਓ ਜਿਹੜੇ ਮੋਗਾ ਦੇ ਵਿੱਚ ਆ ਉਹਨਾਂ ਨੂੰ ਇਤਲਾਹ ਕੀਤੀ ਗਈ, ਹਾਲਾਂਕਿ ਉਹ ਉਸ ਦਿਨ ਛੁੱਟੀ ਤੇ ਸੀਗੇ, ਪਰ ਉਹਨਾਂ ਨੇ ਪੁਲਿਸ ਨੂੰ ਇਤਲਾਹ ਕੀਤੀ ਵੀ ਸਾਡੇ ਹਸਪੀਟਲ ਦੇ ਵਿੱਚ ਇਸ ਤਰ੍ਹਾਂ ਚੱਲ ਰਿਹਾ। ਹੁਣ ਹਾਲਾਤ ਦੇਖੋ ਤੁਸੀਂ ਕੀ ਬਣੇ ਪਏ ਆ ਪੰਜਾਬ ਦੇ, ਵੀ ਨੌਜਵਾਨਾਂ ਨੂੰ ਥਾਂ ਚਾਹੀਦੀ ਆ ਘੜੀ ਕੁ, ਬਸ ਓਹਲਾ ਜਿਹਾ ਚਾਹੀਦਾ, ਪਰਦਾ ਜਿਹਾ ਚਾਹੀਦਾ, ਸਮਾਨ ਇਹਨਾਂ ਦੇ ਕੋਲ ਹੁੰਦਾ ਵਾ, ਨਾਲ ਹੀ ਇਹ ਜਿੱਥੇ ਦਿਲ ਕਰਦਾ ਉੱਥੇ ਇਹ ਨਸ਼ਾ ਕਰਨ ਲੱਗ ਪੈਂਦੇ ਆ। ਬਹੁਤ ਬੁਰੇ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਆ। ਹਾਲਾਂਕਿ ਸਰਕਾਰਾਂ ਦਾਅਵਾ ਕਰਦੀਆਂ ਕਿ ਅਸੀਂ ਨਸ਼ਾ ਰੋਕਣ ਦੇ ਵਿੱਚ ਕਾਮਯਾਬ ਹੋਏ ਆ, ਬਹੁਤ ਵੱਡੀਆਂ ਖੇਪ ਜਿਹੜੀ ਆ ਨਸ਼ੇ ਦੀ ਉਹ ਫੜ ਲਈ ਆ, ਤਸਕਰ ਫੜ ਲਏ ਆ, ਪਰ ਹਾਲਾਤ ਦੇਖ ਕੇ ਇਦਾਂ ਲੱਗਦਾ ਨਹੀਂ ਆ। ਇੱਕ ਪਾਸੇ ਤਾਂ ਨੌਜਵਾਨ ਫੱਟੜ ਨੇ, ਸੱਟਾਂ ਲੱਗੀਆਂ ਹੋਈਆਂ, ਦਵਾਈ ਲੈਣ ਆਏ ਆ, ਤੇ ਦੂਜੇ ਪਾਸੇ ਇਹ ਹਸਪੀਟਲ ਦੇ ਬਾਥਰੂਮ ਦੇ ਵਿੱਚ ਨਸ਼ਾ ਕਰਦੇ ਪਏ ਆ, ਜਿਹਦੀ ਇਹ ਵੀਡੀਓ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਔਰ ਇਸੇ ਦੇ ਚੱਲਦਿਆਂ ਜਿਹੜਾ ਸਰਕਾਰ ਵੀ ਸਵਾਲਾਂ ਦੇ ਘੇਰੇ 'ਚ ਆ, ਪ੍ਰਸ਼ਾਸਨ ਵੀ ਸਵਾਲਾਂ ਦੇ ਘੇਰੇ 'ਚ ਆ, ਕਿਉਂਕਿ ਦਾਅਵੇ ਬਹੁਤ ਵੱਡੇ ਕੀਤੇ ਜਾਂਦੇ ਆ, ਚੋਣਾਂ ਸਿਰ ਦੇ ਉੱਤੇ ਆ, ਇਹੀ ਦਾਅਵੇ ਫੇਰ ਮੁੜ-ਮੁੜ ਕੇ ਹੋਣਗੇ ਕਿ ਨਸ਼ਾ ਜਿਹੜਾ ਜੀ ਪੂਰੀ ਤਰੀਕੇ ਨਾਲ ਠੱਲ ਪਾ ਲਈ ਜਾਊਗੀ, ਫਲਾਣੀ ਤਰੀਕ ਤੱਕ ਨਸ਼ਾ ਖਤਮ ਕਰ ਦਿਆਂਗੇ, ਫਲਾਣੇ ਮਹੀਨੇ ਦੀ ਫਲਾਣੀ ਤਰੀਕ ਨੂੰ ਦੇਖਿਓ ਤੁਸੀਂ ਇੱਥੇ ਨਸ਼ਾ ਲੱਭਣਾ ਹੀ ਨਹੀਂ, ਨੌਜਵਾਨ ਜਿਹੜੇ ਆ ਬਿਲਕੁਲ ਪਾਕ ਸਾਫ਼ ਹੋ ਜਾਣਗੇ। ਪਰ ਇਹ ਸਾਰੇ ਦਾਅਵੇ, ਇਹ ਸਾਰੇ ਵਾਅਦੇ, ਇਹ ਸਾਰੇ ਜਿਹੜੇ ਇਕਰਾਰ ਆ, ਇਹ ਝੂਠੇ ਹੁੰਦੇ ਦਿਖਾਈ ਦਿੰਦੇ ਆ ਜਦੋਂ ਇਦਾਂ ਦੇ ਹਾਲਾਤ ਦੇਖਣ ਨੂੰ ਮਿਲਦੇ ਆ। ਆਏ ਦਿਨ ਦੇਖਦੇ ਆ ਓਵਰਡੋਜ਼ ਵਾਲੇ ਕੇਸਿਸ ਜਿਹੜੇ ਆ, ਰੋਜ਼ਾਨਾ ਦੇਖਦੇ ਆ ਇੰਨੀਆਂ ਮੰਦਭਾਗੀਆਂ ਖਬਰਾਂ, ਉਹ ਖਬਰਾਂ ਬੋਲਣ ਨੂੰ, ਦੱਸਣ ਨੂੰ, ਪੜ੍ਹਨ ਨੂੰ ਵੀ ਦਿਲ ਨਹੀਂ ਕਰਦਾ। ਪਰ ਕੀ ਕਰੀਏ ਵੀ ਜਦੋਂ ਅਜਿਹੇ ਹਾਲਾਤ ਬਣੇ ਹੋਣ ਤਾਂ ਸਰਕਾਰ ਦੇ ਜਿਹੜੇ ਆ ਕੰਨਾਂ ਤੱਕ ਇਹ ਗੱਲ ਪਹੁੰਚਾਉਣੀ ਜ਼ਰੂਰੀ ਹੋ ਜਾਂਦੀ ਆ ਕਿ ਦੇਖੋ ਤੁਸੀਂ ਹਾਲਾਤ ਦੇਖੋ ਵੀ ਇੱਕ ਪਾਸੇ ਨੌਜਵਾਨ ਦਵਾਈ ਲੈਣ ਆਏ ਆ, ਮਾੜਾ ਜਿਹਾ ਉਹਨਾਂ ਨੂੰ ਦਾਅ ਲੱਗਾ ਉਹਨਾਂ ਦਾ, ਉਹਨਾਂ ਨੂੰ ਲੱਗਾ ਵੀ ਇੱਥੇ ਕੋਈ ਨਹੀਂ ਹੈ, ਅੱਜ ਹਸਪੀਟਲ ਦੇ ਵਿੱਚ ਛੁੱਟੀ ਆ, ਸਿਕਿਉਰਿਟੀ ਘੱਟ ਹੈ, ਲੋਕਾਂ ਦੀ ਚਹਿਲ ਪਹਿਲ ਘੱਟ ਹੈ, ਤੇ ਉਹਨਾਂ ਨੇ ਇੱਥੇ ਹੀ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਇਹ ਗੱਲ ਉਹਨਾਂ ਮਾਵਾਂ ਨੂੰ ਪੁੱਛ ਕੇ ਵੇਖੋ, ਉਹਨਾਂ ਘਰਾਂ 'ਚ ਜਾ ਕੇ ਵੇਖੋ ਜਿਨ੍ਹਾਂ ਦੇ ਪੁੱਤ ਜਿਹੜੇ ਆ ਉਹ ਇਸ ਜਹਾਨੋਂ ਤੁਰ ਗਏ ਇਸ ਨਸ਼ੇ ਦੇ ਕਰਕੇ। ਮਾਤਾ ਪਿਤਾ ਪਰੇਸ਼ਾਨ ਨੇ, ਵਿਲਕਦੇ ਨੇ, ਕੰਧਾਂ 'ਚ ਜਿਹੜਾ ਵਾ ਉਹ ਹੱਥ ਮਾਰ-ਮਾਰ ਰੋਂਦੇ ਆ ਵੀ ਬਣਿਆ ਕੀ ਆ ਸਾਡੇ ਨਾਲ। ਚੰਗਾ ਭਲਾ ਸਾਡਾ ਨੌਜਵਾਨ ਪੁੱਤ ਸੀਗਾ, ਜਵਾਨ ਹੋ ਰਿਹਾ ਸੀਗਾ, ਖੇਡ ਖੇਡਦਾ ਸੀਗਾ, ਖੇਡਾਂ ਦੇ ਵਿੱਚ ਦਿਲਚਸਪੀ ਲੈਂਦਾ ਸੀਗਾ, ਅਚਾਨਕ ਕਿਸੇ ਨੇ ਨਸ਼ੇ ਤੇ ਲਾ ਦਿੱਤਾ ਤੇ ਬਾਅਦ ਚੋਂ ਮੁੰਡਾ ਜਿਹੜਾ ਕਈ ਕਈ ਸਾਲ ਘਰ ਨਹੀਂ ਵੜਿਆ। ਤੇ ਬਾਅਦ ਚੋਂ ਕੀ ਖਬਰ ਮਿਲਦੀ ਹੈ ਜੀ, ਜਿਹੜਾ ਨੌਜਵਾਨ ਹੈ ਜੀ ਉਹ ਫਲਾਣੀ ਥਾਂ ਦੇ ਉੱਤੇ ਜੀ ਇੱਕ ਲਾਸ਼ ਮਿਲੀ ਆ, ਸਿਰਿੰਜ ਉਹਦੇ ਜਿਹੜਾ ਹੱਥ ਦੇ ਵਿੱਚ ਲੱਗੀ ਆ, ਉਹਦੀਆਂ ਬਾਹਾਂ ਜਿਹੜੀਆਂ ਵਿੰਨੀਆਂ ਪਈਆਂ, ਉਹਦੇ ਵਿੱਚ ਸਿਰਿੰਜ ਲੱਗੀ ਪਈ ਆ ਤੇ ਮੁੰਡਾ ਜਿਹੜਾ ਇਸ ਜਹਾਨੋਂ ਤੁਰ ਗਿਆ। ਸੋ ਸਰਕਾਰਾਂ ਨੂੰ ਚਾਹੀਦਾ ਸਖਤੀ ਦੇ ਨਾਲ ਇਹਨਾਂ ਤਸਕਰਾਂ ਨੂੰ ਕਾਬੂ ਕਰੋ, ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕੋ, ਕੋਸ਼ਿਸ਼ ਕਰੋ ਵੀ ਇਹਨਾਂ ਦੀਆਂ ਜ਼ਮਾਨਤਾਂ ਨਾ ਹੋਣ, ਕਿਉਂਕਿ ਇਹ ਜਦੋਂ ਜ਼ਮਾਨਤਾਂ ਤੇ ਬਾਹਰ ਆਉਂਦੇ ਆ ਤਾਂ ਉਹਦੇ ਆਉਂਦੇ ਸਾਰ ਹੀ ਜਿਹੜਾ ਵਾ ਆਪਣਾ ਫੇਰ ਉਹੀ ਧੰਦਾ ਸ਼ੁਰੂ ਕਰ ਦਿੰਦੇ ਆ ਵੀ ਤਸਕਰ ਜਿਹੜੇ ਆ ਇਹਨਾਂ ਦੇ ਲਿੰਕਸ ਪਹਿਲਾਂ ਤੋਂ ਹੁੰਦੇ ਆ, ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ ਆ। ਆਏ ਦਿਨ ਬਾਰਡਰ ਪਾਰ ਤੋਂ ਆਪਾਂ ਖਬਰਾਂ ਦੇਖਦੇ ਆ ਜੀ, ਖੇਪ ਆ ਗਈ ਜੀ, ਹਥਿਆਰ ਆ ਗਏ ਜੀ, ਇੰਨੇ ਕਿਲੋ ਨਸ਼ਾ ਫੜ ਲਿਆ, ਇੰਨੇ ਕਿਲੋ ਡਰੱਗ ਮਨੀ ਫੜ ਲਈ, ਇੰਨੀ ਡਰੱਗ ਮਨੀ ਫੜ ਲਈ। ਸੋ ਸਰਕਾਰਾਂ ਨੂੰ ਚਾਹੀਦਾ ਇੱਥੇ ਸਖਤੀ ਕਰਨ। ਇਹ ਜਿਹੜਾ ਵੀਡੀਓ ਇਸ ਵਕਤ ਵਾਇਰਲ ਹੋ ਰਿਹਾ, ਭਾਵੇਂ ਇਹ ਮੋਗਾ ਦਾ, ਪਰ ਹਾਲਾਤ ਪੂਰੇ ਪੰਜਾਬ ਦੇ ਇਹੀ ਬਣੇ ਹੋਏ ਆ। ਸਰਕਾਰਾਂ ਨੂੰ ਇਸ ਬਾਬਤ ਸਖਤੀ ਦੇ ਨਾਲ ਕਾਰਵਾਈ ਜਿਹੜੀ ਆ ਉਹ ਕਰਨੀ ਚਾਹੀਦੀ ਹੈ। ਹੁਣ ਲੀਡਰਾਂ ਨੇ ਤੁਹਾਡੇ ਦਰਾਂ ਤੱਕ ਆਉਣਾ, ਤੁਹਾਡੇ ਘਰਾਂ ਤੱਕ ਆਉਣਾ, ਹਮ ਉਮਰ ਦੇ ਗੋਡੇ ਹੱਥ ਤੱਕ ਲਾਉਣ ਜਾਣਗੇ, ਗੋਡੀ ਹੱਥ ਲਾਉਣਗੇ ਵੀ ਸਾਨੂੰ ਵੋਟ ਦਿਓ, ਵੇਖੋ ਅਸੀਂ ਕੀ ਕਰਕੇ ਵਿਖਾਉਂਦੇ ਆ, ਵੇਖੋ ਅਸੀਂ ਸ਼ਹਿਰ ਦੀ ਕਾਇਆ ਕਲਪ ਕਰ ਦਿਆਂਗੇ, ਵੇਖੋ ਅਸੀਂ ਪਿੰਡਾਂ ਨੂੰ ਜਿਹੜਾ ਵਾ ਉਹ ਵਿਦੇਸ਼ਾਂ ਵਰਗੇ ਪਿੰਡ ਬਣਾ ਦਿਆਂਗੇ। ਪਰ ਉਹਨਾਂ ਨੂੰ ਕਹੋ ਭਾਈ ਪੰਜਾਬ ਨੂੰ ਪੰਜਾਬ ਰਹਿਣ ਦਿਓ, ਤੁਸੀਂ ਸਿਰਫ ਸਾਡੀ ਇੱਕ ਬੇਨਤੀ ਪ੍ਰਵਾਨ ਕਰੋ, ਸਾਡੀ ਇੱਕ ਅਰਜ਼ ਮੰਨ ਲਓ, ਤੁਹਾਡੇ ਜਿਹੜਾ ਅਸੀਂ ਗੋਡੀ ਹੱਥ ਲਾਉਂਦੇ ਆ ਬਈ ਆਹ ਜਿਹੜਾ ਨਸ਼ਾ ਨਾ ਇਹਨੂੰ ਕਿਰਪਾ ਕਰਕੇ ਬੰਦ ਕਰ ਦਿਓ। ਇਹਨੇ ਜਿਹੜਾ ਲੋਕਾਂ ਦਾ, ਮਾਵਾਂ ਦਾ, ਭਰਾਵਾਂ ਦਾ, ਭੈਣਾਂ ਦਾ ਜੀਣਾ ਦੁੱਭਰ ਕੀਤਾ ਪਿਆ। ਸਿਰਫ ਉਹਨਾਂ ਅੱਗੇ ਇਹੀ ਜਿਹੜਾ ਇੱਕ ਮੰਗ ਰੱਖੋ ਵੀ ਪੰਜਾਬ ਨੂੰ ਅਸੀਂ ਆਪੇ ਰੰਗਲਾ ਪੰਜਾਬ ਅਸੀਂ ਆਪੇ ਬਣਾ ਲਾਂਗੇ, ਤੁਸੀਂ ਕਿਰਪਾ ਕਰਕੇ ਆਹ ਨਸ਼ਾ ਜਿਹੜਾ ਵਿਕਦਾ ਨਾ ਇਹਨੂੰ ਠੱਲ ਪਾਓ, ਇਹਨੂੰ ਰੋਕੋ।
Subscribe to One India channel and never miss an update.